ਹਾਂ ਮੇਰੇ ਲਈ ਵੀ ਨਹੀਂ ਹੈਗੇ।
10 ਰੁਪਏ ਸਿਚੁਏਸ਼ਨ ਹੋ ਗਈ।
ਮੇਰੇ ਲਈ ਵੀ ਨਹੀਂ ਹੈਗੇ ਬਾਈ।
ਓਏ
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਸਵਾਗਤ ਹੈ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ।
ਮਾਰੇ
ਹਾਂਜੀ ਮਿੱਤਰੋ ਆਪਾਂ ਪਹੁੰਚੇ ਹਾਂ ਖੇਤ।
ਬਣਾ ਦੇ
ਖੇਤ
ਆਹ ਬੰਦੇ ਨੂੰ ਲੈ ਕੇ ਆਇਆ ਨਾਲ ਮਾੜਾ ਜਿਹਾ ਕੰਮ ਕਰਨ ਵਾਲਾ। ਲਸਣ ਚੋਂ ਕੱ- ਲਸਣ ਚੋਂ ਕੱਖ ਕੱਢਣੇ ਨੇ ਆਇਆ।
ਲਾਸਣ ਚੋਂ ਖੱਬਲ ਕੱਢਣੇ ਨੇ ਖੱਬਲ ਕੱਢ ਕੇ ਅੱਜ ਤੈਨੂੰ ਖੱਬਲ ਕੱਢ ਕੇ ਦਿਖਾਉਣੇ ਆ ਬਾਈ ਬਲੌਗ ਚ
ਚੱਲ ਦਿਖਾਈਏ। ਤੁਹਾਨੂੰ ਦਿਖਾਉਣੇ ਆ ਸਾਡਾ ਲਸਣ। ਤੇ ਆਹ ਬੰਦਾ ਜ਼ਰੂਰ ਕੱਢ ਕੇ ਆ ਦੇਖੋ ਆਪਣੀ ਕਣਕ। ਬਸ ਬਸ ਆ
ਹਰੀ ਹੋ ਗਈ ਮੇਰੇ ਵੀਰੇ ਉਹ ਹਰੀ। ਪੀਲੀ ਹੁੰਦੀ ਹੁੰਦੀ ਹੈ ਹਰੀ ਹੋ ਗਈ।
ਇਹ ਫਿਰ ਹੁਣ ਪੱਕ ਜੂਗੇ ਦੁਬਾਰਾ ਦਾ ਆਪਾਂ ਅਗਲੇ ਮਹੀਨੇ।
ਵੀ ਪ- ਪੱਕ ਕੇ ਪੀਲੀ ਹੁੰਦੀ ਹੁੰਦੀ ਹੈ ਨਾ ਇਹ ਪੀਲੀ ਕਣਕ ਹੋ ਜੂ ਪੀਲੀ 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 ਕਣਕ ਹੋ ਜੂ ਹਾਂ
ਪਕਾਈ ਨਹੀਂ ਮਾਰਨੀ ਅਗਲੇ ਮਹੀਨੇ ਤੱਕ ਆਪਾਂ ਵਾਢੀ ਵੱਢ ਲੈਣੀ ਆ।
ਇਹਦਾ ਮੇਥੀ ਹੋਊਗੀ ਉਹ ਵਿੱਚ
ਤੇ ਆ ਆਪਣਾ ਲਸਣ ਹੈ ਇਹ ਚੋਂ ਕੱਖ ਕੱਢਣੇ ਨੇ ਸਾਰੇ ਚੋਂ।
ਕੋਈ ਕਹਿ ਸਕਦਾ ਵੀ ਮੇਰੇ ਵੀਰੇ ਲਸਣ ਇਹ ਇਹਦਾ ਧਨੀਆ ਧਨੀਆ।
ਇਹ ਚੋਂ ਕੱਢਦੇ ਨੇ ਆ ਲਸਣ ਚੋਂ ਕੱਖ ਜਿਵੇਂ ਆ ਕੱਢੇ ਹੋਏ ਨੇ। ਬਸ ਆਪਾਂ ਕੱਢਦੇ ਨੇ ਆ। ਉਹ ਮੋਟਰਸਾਈਕਲ 'ਚ ਚਾਬੀ ਪਈ ਆ ਖੇਤ ਵਾਲੀ ਚੱਕ ਲਿਆ ਕੋਠੇ ਵਾਲੀ।
ਲੈ ਕੇ
ਉਹ ਸੁਣਨੀ ਆ ਤੂੰ
ਖਾਦੇ ਨੇ ਕੀ ਖਾਦੇ ਨੇ?
ਆਓ ਮਾਮਲੇ ਦਾ ਟੁਕੜਾ ਰੈਮਨ।
ਉਹ ਕੀ ਹੁੰਦੇ ਨੇ?
ਇੱਕ ਐਡੀ ਕੌਲੀ ਦੇਣਗੇ ਚੀਨੀ ਦੀ।
ਹਾਂ
ਉਹ ਚ ਸੂਪ ਹੋਊਗਾ।
ਹਾਂ।
ਨਿਊਡਲ ਹੋਣਗੇ।
ਹੂੰ।
ਤੇ ਦੋ ਆਂਡੇ ਹੋਣਗੇ। ਉਬਲੇ ਹੋਏ ਉਹਤੇ ਕੁਛ ਲੱਗਿਆ ਹੋਊਗਾ।
ਹੂੰ
ਤੇ
ਮੈਗੀ ਹੁੰਦੀ ਆ ਉਹ ਹੋਰੇ ਕੁਛ ਮਰੀ ਜਾਂਦਾ ਹੁੰਦਾ ਉਹਨੂੰ ਖਾਧੀ ਕਦੇ ਮੈਗੀ ਹੁੰਦੀ ਆ ਮੈਂ ਸਾਂਡੇ ਕਰ ਕਰੇ ਹੁੰਦੇ ਨੇ।
ਬੈਂਗਣ ਹੁੰਦਾ ਮੈਗਾ।
ਹਾਂ
ਇੱਕ ਐਡਾ ਕੁ ਮੀਟ ਦਾ ਟੁਕੜਾ ਹੋਊਗਾ ਤੇ ਨਿੰਬੂ ਹੋਊਗਾ ਤੇ ਸਲਾਦ
ਵੀ ਇਹ ਲੈਬਣ ਹੋ ਗਿਆ ਹੈ ਉਹ ਲੈਬਣ ਹੋ ਗਿਆ ਉਹ ਮੈਗੀ ਹੁੰਦੀ ਆ ਮਿਕਸ ਕਰੀ ਹੁੰਦੀ ਮੈਗੀ ਫਰਾਈ ਹੂੰ ਰਾਇਮਨ ਲੈ ਕਹਿਣਾ ਦੇਖ ਲੈ ਪਹਿਲਾਂ ਤੂੰ ਖਾਤ ਆਇਆ।
ਰੈਮਨ ਹੁੰਦਾਗਾ। ਤੂੰ ਦਾ ਅਮਰੂਦ ਖਾਣਾ ਸਿੱਖ ਲੈ ਪਹਿਲਾਂ।
ਮੈਂ ਹੋ ਗਿਆ ਮੈਂ
ਕੱਖ ਕੱਢ ਤੂੰ ਕੱਖ ਕੱਢ। ਆ ਇੰਨੇ ਖੜੇ ਨੇ ਹਲੇ। ਆ ਸਾਰੇ ਕੱਢ ਕੇ ਜਾਣੇ ਨੇ ਆਪਾਂ ਨੇ ਜੇ ਜਾਣਾ ਕਿਤੇ। ਹਨਾ ਰਾਵਣੇ
ਦੋ ਮਿੰਟ ਐ ਕਰ ਦੂੰ ਮੈਂ ਅਮਰੂਦ ਖਾ ਹੂੰ ਅਮਰੂਦ ਖਾ ਲਗਾ
ਅਮਰੂਦ ਖਾ ਲੈਂਦੇ ਨਾ। ਇਹ ਕੰਮ ਨਹੀਂ ਇਹਨੂੰ ਕੰਮ ਆਉਂਦਾ ਕਿ ਨਹੀਂ ਆਉਂਦਾ ਤਾਂ ਐਂ ਦੱਸ।
ਉਹ ਇਹਨੂੰ ਯਾ- ਜਾਣ ਕੇ ਕਰਦਾ ਇਹ।
ਜਾਣ ਕੇ ਨਹੀਂ ਕਰਦਾ? ਤਾਂ ਤਾਂ ਹੀ ਘਰੋਂ ਗਾਲਾਂ ਖਾਂਦਾ ਨਾ ਇਹ।
ਮੈਂ ਸਾਰਾ ਕੰਮ ਆਉਂਦਾ ਇਹਨੂੰ ਹਾਂ। ਜੇ ਇਹਨੂੰ ਕੌਲੀ ਚੱਕ ਲੈ ਮੜੇ ਭਾਂਡੇ ਮਾਂਜਣ ਨੂੰ ਕਹੇ ਤਾਂ ਇਹਦੇ ਗਾਲਾਂ ਪੈਂਦੀਆਂ ਨੇਗੀਆਂ। ਹੈ ਰੋਟੀ ਫੜਾ ਦੇ ਤਾਂ ਇਹਦੇ ਗਾਲਾਂ ਪੈਂਦੀਆਂ ਨੇ ਇਹ ਫੜਾਉਂਦੀ ਨਹੀਂ ਹੈਗਾ।
ਤੋ ਅੱਜ ਕਾ ਵਲੌਗ ਓਵਰ
ਇਹ ਫੜਾਉਂਦੀ ਨਹੀਂ ਹੈਗਾ।
ਆਇਆ
ਇਹ ਆਦੇ ਝੁੰਗੇ ਨੂੰ ਨਹੀਂ ਰੋਟੀ ਫੜਾਉਂਦਾ ਹੈਗਾ
ਤੂੰ ਫਾਨੇ ਵਾਲਾ ਟਿਕ ਜਾ।
ਸਹੀ ਗੱਲ ਆ ਨਾ ਜਦੋਂ ਇਹਨੂੰ ਘਰੇ ਕੰਮ ਨੂੰ ਕਹਿੰਦੇ ਬਾਹਰ ਟਲਿਆ ਆਉਂਦਾ ਨਾ ਇਹ।
ਹੂੰ ਡੈਰੀ ਚ ਆ ਜਾਂਦਾ ਭੈਣ ਤਾਈ ਤੇ ਦੀ ਮੰਮੀ ਨੂੰ ਗਾਲਾਂ ਦਿੰਦੀ ਆ ਹਾਂ ਵੀ ਮੈਂ ਕਿਉਂ ਆਇਆ ਵੀ ਕੰਮ ਲਾ
ਆ ਹੁਣ ਹੁ- ਹੁਣ ਵੀ ਇਹ ਆਪਣੇ ਨਾਲ ਆ ਕੇ ਪਛਤਾ ਰਿਹਾ। ਵੀ ਮੈਂ ਇਹਨਾਂ ਨਾਲ ਕਿਉਂ ਆ ਗਿਆ?
ਨਹੀਂ
ਹਾਂ
ਲਿਆ ਮੈਨੂੰ ਹਾਂ।
ਫਾਨੇ ਵਾਲਾ ਟਿਕ ਜਾ। ਉਹ ਫਾਨੇ ਵਾਲਾ ਬੈਠਾ।
ਮੈਂ ਘਰੇ ਕੰਮ ਕਰਦਾ ਮੈਂ ਘਰੇ ਕੰਮ ਕਰਦਾ ਮੇਰੇ ਤਾਂ ਗਾਲੀ ਨਹੀਂ ਪੈਂਦੀਆਂ ਹੈਗੀਆਂ।
ਹੂੰ
ਮੈਂ ਕਰਦਾਗਾ ਮੈਂ ਤਾਂ ਮੈਂ ਤਾਂ ਭਾਂਡੇ ਵੀ ਮਾਰਦਾ ਨਾ ਕਦੇ ਕਦੇ।
ਕਦੇ ਕਹਿਣਾ ਮੈਂ ਬੇਦਖਲ ਆਂ ਕਦੇ ਕਹਿਣਾ ਮੈਂ ਆਪ ਦਾਖਲਾ
ਮੇਰਾ ਮੈਨੂੰ ਨਹੀਂ ਕੋਈ ਪੁੱਛਿਆ ਨਾ ਘਰੇ ਤੂੰ ਆਪਦੀ
ਹਾਂ ਲੈ।
ਜਦੋਂ ਪਰਸੋਂ ਬਿਸਤਰੇ ਚੋਂ ਨਹੀਂ ਉੱਠਿਆ ਸੀ ਉਦੋਂ ਗਾਲਾਂ ਕਿਵੇਂ ਪੈ ਰਹੀਆਂ ਸੀ
ਸੋਚ ਉਹ ਤਾਂ ਇੰਨਾ ਕੁ ਤਾਂ ਚੱਲ ਜਾਂਦਾ ਇੱਧਰ ਦੀ ਪਾਉਣੇ ਇੱਧਰ ਦੀ ਕੱਢ ਦਿੰਦੇ ਆ
ਬਾਕੀ ਗੱਲਾਂ ਯਾਰ ਇਹ ਯਾਰ ਆਪਣੇ ਛੇਤੀ ਅਮਰੂਦ ਖਾ ਪਾ ਕੱਖ ਕੱਢ ਕੇ ਫਿਰ ਬਾਬੇ ਦੇ ਵੀ ਜਾਣਾ।
ਕਹਿੰਦੇ ਘਰ ਦੇ ਕਹਿੰਦੇ ਮੈਂ ਇਸ ਵਾਂਗੂ ਲੀਟ ਰਿਹਾਗਾ।
ਹਾਂ ਜਾ ਆਈ ਪੈਂਦੀ ਆ ਬਈ
ਚੱਲ ਕੋਈ ਨਹੀਂ ਤੈਨੂੰ ਤਾਂ ਮੈਂ ਤੁਹਾਨੂੰ ਕਹਿੰਦਾ ਇਹਨੂੰ ਐਂ ਕਹਿੰਦਾ ਕੁੱਤੇ ਲੋਟ ਲੇਟਾ ਪਿਆ ਮਰੇ ਜੇ ਕੁੱਤੇ ਲੋਟੋ ਵੀ
ਹਾਂ ਮਰੇ ਨੇ ਕੁੱਤੇ
ਮੈਂ ਤਾਂ
ਬਾਇਣ ਦੇਖੋ ਬੰਦਾ ਬਾਇਣ ਦੱਸੋ। ਜਿਹੜੇ ਨੇ ਆ ਬਲੌਗ ਜਿਹਦਾ ਬਾਦਨ ਦੱਸਤਾ ਉਹਨੂੰ ਉਹਨੂੰ ਕੋਈ ਨਾ ਕੋਈ ਗਿਫਟ ਜ਼ਰੂਰ ਦਵਾਂਗੇ ਅਸੀਂ।
ਉਹਨੂੰ ਲੱਖ ਦੀ ਗਿਫਟ
ਠੀਕ ਹੈ?
ਹਾਂ ਇਹਦਾ ਬਾਇਣ ਦੱਸ ਦੋ ਕਿੰਨਾ ਗਾ ਠੀਕ ਆ ਬੰਦੇ ਦਾ।
ਆ ਆ
ਲੀਵਰ ਚ ਤੇਰੇ ਖਰਾਬੀ ਆ। ਚੂਹੇ ਵੜ ਰਹੇ ਨੇ ਮਨ ਮਨ ਦੇ।
ਲਿਵਰ ਖਰਾਬ ਹੈ ਸਾਲਾ।
ਲੀਵਰ ਖਰਾਬ ਹੈ ਚੂਹੇ ਵੜ ਰਹੇ ਨੇ ਇਹ ਮਾੜਾ ਹੁੰਦਾ
ਹਾਂ। ਲੋ ਵੀ ਮਿੱਤਰੋ ਆਪਾਂ ਆਪਣੇ ਲਸਣ ਜਗਾ ਕੱਢਤੇ ਇਹਨਾਂ ਨਾਲ ਲੱਗ ਗਏ ਇੱਕ ਆਹ ਬੰਦਾ ਦੀ ਆ।
ਆਹ ਦੇਖ ਟੰਗੇ ਹੋਏ ਵੀ ਪਏ
ਆ ਆ ਪਏ ਨੇ ਸੋ ਨੂੰ ਦਿਖਾਉਣਾ ਕਿਵੇਂ ਕੱਢੇ ਨੇ ਨਾ ਲਸਣ ਆਇਆ ਤੂੰ। ਹਾਏ ਓਏ। ਪੈਰੇ ਮੁੜ ਗਿਆ ਦੀ ਆ। ਤੁਹਾਨੂੰ ਲਸਣ ਦਿਖਾਉਣਾ ਮੈਂ ਆਇਆ। ਆ ਪਿਆ ਕੱਖ ਕੱਢਿਆ ਉਰੇ। ਆ ਦੇਖੋ ਚੈੱਕ ਕਰੋ। ਓਏ ਲਸਣ ਕਿਵੇਂ ਦੀ ਨਾ ਆ ਦੇਖੋ ਇੱਥੋਂ ਲਸਣ ਚ ਕੱਖ ਕੱਢਤਾ ਆ ਪਿਆ।
ਗੱਲ ਜੀ ਨਹੀਂ ਬਣੀ ਹੈ ਨਾ
ਹਾਂ, ਇੱਧਰ ਦੇਖੋ ਓਏ ਵੈਦਰ ਚੈੱਕ ਕਰ। ਲਓ ਵੀ ਮਿੱਤਰੋ ਆਪਾਂ ਚੱਲੇ ਆ ਗੁੱਜਰਾਂ ਬਾਬੇ ਦੇ ਮੱਥਾ ਟੇਕਣ। ਆ ਵੀ ਨਾਲ ਹੈ ਆ ਵੀ ਨਾਲ ਹੈ। ਤੇ ਆ ਜਾ ਰਹੇ ਹਾਂ ਅਸੀਂ। ਬਾਕੀ ਉੱਥੇ ਪਹੁੰਚ ਕੇ ਦਿਖਾਉਣਾ ਤੁਹਾਨੂੰ ਆਪਾਂ ਦਰਗਾਹ ਬਾਬੇ ਦੀ। ਹਨਾ? ਜੈ ਬਾਬੇ ਜੈ ਬਾਬੇ ਦੀ। ਲਓ ਵੀ ਮਿੱਤਰੋ ਆਪਾਂ ਪਹੁੰਚ ਗਏ ਬਾਬੇ ਦੇ ਦਰਗਾਹ ਤੇ। ਆ ਤੁਹਾਨੂੰ ਦਰਗਾਹ ਦਿਖਾਵਾਂਗੇ ਅੱਜ ਉੱਥੇ। ਆ ਕਿਹਦਾ ਹਾਂ। ਫੇਰ ਛਕਿਆ ਸਾਨੇ ਲੰਗਰ। ਆ ਦੇਖੋ। ਆ ਬੰਦਾ ਸਾਡਾ ਜ਼ਿਆਦਾ ਤਕੜਾ ਜ਼ਿਆਦਾ ਖਰਾਕ ਹੈ ਦੀ ਆਖਦਾ ਇਹ ਆ ਲੈ ਇਹ। ਮਿੱਤਰੋ ਕਹਿੰਦੇ ਆਪਾਂ ਮੱਥਾ ਮੁੱਥਾ ਟੇਕ ਕੇ ਚੱਲੇ ਘਰੇ। ਆ ਮੈਂ ਤਾਂ ਇਹਦੇ ਕਰਕੇ ਹਨੇਰਾ ਹੋ ਗਿਆ ਲੰਗਰ ਚ ਬਹਿ ਗਿਆ ਦੀ ਆ। ਤੁਹਾਨੂੰ ਮੈਂ ਬਾਕੀ ਕਲਿੱਪਾਂ ਦਿਖਾਊਂਗਾ ਕਿੱਥੇ ਬੈਠੇ ਸੀ ਲੰਗਰ ਚ। ਹਨਾ ਬਈ ਇੱਕ ਆ ਤੇ ਮੇਰੇ ਨਾਲ ਇਹਦੀ ਰੁਮਾਲ ਚੈੱਕ ਕਰੋ ਕੇਰਾ ਤੁਸੀਂ ਰੁਮਾਲ ਦੱਸੋ ਕਿੰਨੀ ਸੋਹਣੀ ਲੱਗ ਰਹੀ ਹੈ ਇਹਦੇ।
ਜੈ ਬਾਬਾ
ਦੱਸੋ ਆ ਤੇ ਇੱਧਰ।
ਜੈ ਬਾਬੇ ਦੀ ਮਾਂ ਜੈ ਬਾਬੇ
ਰੁਮਾਲ ਦਿਖਾ ਓਏ ਰੁਮਾਲ ਦਿਖਾ। ਦਿਖਾ ਰੁਮਾਲ ਮੂੰਹ ਦਿਖਾ। ਦੇਖੋ ਰੁਮਾਲ। ਤੇ ਦੱਸੋ ਕਿਹੜੇ ਰੰਗ ਦੀ ਹੈ ਕਿੰਨਾ ਵਾਲੀ ਆ ਐ ਵੀ ਦੱਸ ਦਿਓ।
ਐ ਵੀ ਦੱਸ ਦਿਓ
ਆ ਦੇਖੋ ਬਾਕੀ ਅਸੀਂ ਜਾ ਰਹੇ ਹਨੇਰਾ ਬਹਾ ਹੋ ਗਿਆ ਲੇਟ ਕਰਾਤੀ ਇਹਨਾਂ ਨੇ।
ਜੈ ਬਾਬੇ ਦੀ
ਬਾਕੀ ਹੁਣ ਤੁਹਾਨੂੰ ਮਿਲਦਾ ਸੀ ਡੈਰੀ 'ਚ।
ਬਾਕੀ ਤੁਹਾਨੂੰ ਕੁਲਫੀ ਦਿਖਾਉਣੇ ਆ
ਬਾਕੀ ਇਹ ਡੈਰੀ 'ਚ ਮਿਲਾਂਗੇ ਤੁਹਾਨੂੰ ਦਿਖਾਉਣਾ ਇੱਥੇ ਕੀ ਹੁੰਦਾ। ਆ ਲਓ ਵੀ ਆ ਲੈ ਰਹੇ ਨੇ ਮੁੰਡੇ ਆਈਸਕ੍ਰੀਮ ਕੌਣ?
ਓਏ 10 ਰੁਪਏ ਇੱਧਰ ਗਏ ਆਹੀ ਲਵੇ ਨਹੀਂ ਮੇਰੇ 10 ਰੁਪਏ
ਹੈ?
ਕਿਹੜੇ ਦੱਸ
ਸਾਢੇ ਦਸ ਦਾ ਮੱਥਾ ਟੇਕਿਆ 50 ਰੁਪਏ ਫੜਾਏ ਤੈਨੂੰ ਤਾਂ ਉਹਨੇ ਵੀ ਰੱਖ ਲਏ
ਇੱਥੋਂ
ਪਤਾ ਨਹੀਂ
ਪੰਪ ਤੋਂ।
ਓਏ ਆਪਦੇ ਰੱਖ ਲਏ ਉਹ ਬਾਬੇ ਨੇ ਆਪਦੇ ਵੀ ਰੱਖ ਲਏ ਓਏ ਮੱਥਾ ਟੇਕੇ
ਤੇ ਬੜੀ 10 ਰੁਪਏ ਪਾ
ਹਾਂ
ਲਈ
10 ਰੁਪਏ ਸਿਚੁਏਸ਼ਨ ਹੋ ਗਈ ਓਏ ਬਣਾ ਦੇ
ਮੇਰੇ ਲਈ ਵੀ ਨਹੀਂ ਹੈਗੇ। ਮੇਰੇ ਲਈ ਵੀ ਨਹੀਂ ਹੈਗੇ ਬਾਈ।
ਚਾਲੀ
ਮੇਰੇ ਲਈ ਵੀ 10 ਰੁਪਏ ਨਹੀਂ ਹੈਗੇ ਬਾਈ ਆਪਦਾ ਦੋ ਨਾ ਦੋ। ਹਨਾ ਲੱਭੀ?
ਲੱਭੀ ਕਰੇ ਯਾਰ ਮੱਛਰ ਬਹੁਤ ਹੋ ਗਿਆ ਤੂੰ ਮੈਨੂੰ ਮੱਛਰ ਮਾਰਨ ਵਾਲੀ ਕੋਈ ਟਿੱਕੀ ਦੇ ਦੇ ਘੈਂਟ ਜੀ।
ਆ ਨਵੀਂ ਆਈ ਹੈਗੀ ਆਪਣੇ ਕੋਲ ਮੈਕਸੋ ਹਾਂ ਮੈਕਸੋ ਜਲੇਬੀ ਹੈ ਕੰਪਨੀ ਦਾ ਨਾਮ ਮੈਕਸੋ ਆ
ਨਵੀਂ ਆਈ ਹੈ ਫਰੈਸ਼ੋ ਫਰੈਸ਼ੋ ਕਾ ਜਲੇਬੀ ਹੈ ਇਹ। ਜਲੇਬੀ ਠੀਕ ਹੈ ਜਲੇਬੀ ਹੈ। ਕਿੰਨੇ ਦੀ ਹੈ ਇਹ?
ਤੂੰ ਯਾਰ ਮਿੱਤਰਾ ਤੈਨੂੰ 25 ਰੁਪਏ ਦੀ ਲਾ ਦਿੰਦਾ।
25 ਰੁਪਏ ਦੀ ਯੋ 25 ਰੁਪਏ ਦੀ ਹੈ, ਤੂੰ 25 ਰੁਪਏ ਦੀ ਲਾ ਲੈ ਨੂੰ
29 ਰੁਪਏ ਪ੍ਰਿੰਟ ਆ 25 4 ਰੁਪਏ ਘੱਟ ਲਾਈ ਆ
ਕਰਦਾ 29 ਦੀ ਆ ਠੀਕ ਆ 25 ਦੀ ਲਾ ਦੀ ਇਹ ਠੀਕ ਆ ਲੈ ਕੇ ਹਾਂ ਠੀਕ ਆ ਇਹ ਨਿਕਲੀ ਆਪਣੇ ਪੈਸੇ ਕੱਲ ਦੇ ਕੇ ਜਾਊਂਗਾ ਠੀਕ ਆ।
ਯਾਰੀ ਆ ਆਪਣੀ ਯਾਰੀ ਚੱਲ ਠੀਕ ਆ ਚੰਗਾ ਚੱਲ ਕੋਈ ਨਹੀਂ ਕੋਈ ਨੀ।
ਆਹੋ ਚੰਗਾ ਬਾਏ ਬਾਏ ਕਰ ਦੋ।
ਚੱਲ ਚੱਲੀ ਕਰੇ ਬਾਏ ਬਾਏ ਟਾਟਾ ਹਮ ਕਰੇ ਯਾਰ।
ਓਕੇ ਬਾਏ ਬਾਏ।